ਮੈਂ ਸਰਦੂਲਗੜ੍ਹ ਸੀਗਾ ਇੱਥੇ, ਤੇ ਉੱਥੇ ਨਾ ਇੱਕ ਕਿਸੇ ਪਿੰਡ 'ਚ ਇੱਕ ਬਾਣੀਆ ਸੀਗਾ, ਦੁਕਾਨ ਕਰਦਾ ਸੀ ਉਹ ਆਪਦੀ, ਪਿੰਡਾਂ 'ਚ ਹੱਟੀ ਹੁੰਦੀ ਜਿਵੇਂ, ਤੇ ਸ਼ਾਮ ਨੂੰ ਉਹ ਲਵਾਉਂਦਾ ਸੀ ਸੱਟਾ।
ਹਾਂਜੀ।
ਬੜੀਆਂ ਸ਼ਿਕਾਇਤਾਂ ਆਈਆਂ ਉਹਦੀਆਂ ਸੱਟੇ ਦਾ। ਤੁਹਾਨੂੰ ਪਤਾ ਵੀ ਗਰੀਬ ਬੰਦੇ ਦਾ ਨੁਕਸਾਨ ਜ਼ਿਆਦਾ ਹੁੰਦਾ ਨਾ ਸੱਟਿਆਂ 'ਚ।
ਹੂੰ।
ਤਾਂ ਉਹ ਜਿਹੜਾ ਜੈਲ ਅਫਸਰ ਸੀ, ਮੈਂ ਦੋ ਤਿੰਨ ਵਾਰੀ ਉਹਨੂੰ ਕਿਹਾ, ਆਪਣੇ ਜਿਹਦੇ ਕੋਲ ਜਿਹੜਾ ਇੰਚਾਰਜ ਸੀ ਉਸ ਏਰੀਏ ਦਾ ਥਾਣੇਦਾਰ, ਉਹ ਵੀ ਪੈਸੇ ਪੂਸੇ ਲੈਂਦਾ ਹੋਣਾ ਕਦੇ, ਗੋਡ ਨੋਜ਼ ਕੀ ਸੀ, ਉਹਦੇ ਕਾਰਵਾਈ ਨਾ ਹੋਈ।
ਹੂੰ। ਹੂੰ।
ਤੇ ਮੈਂ ਕੀ ਕੀਤਾ, ਆਪਣੇ ਗਨਮੈਨਾਂ ਨੂੰ ਕਿਹਾ, ਮੈਂ ਚੱਲ ਯਾਰ ਆਹ ਤਾਂ ਕੰਡਾ ਆਪਾਂ ਨੂੰ ਕੱਢਣਾ ਪਊਗਾ। ਉਹ ਕਹਿੰਦੇ ਚਲੋ ਜੀ ਕੋਈ ਗੱਲ ਨਹੀਂ।
ਅੱਛਾ।
ਉਹ ਜਿਵੇਂ ਆਪਾਂ ਕਰਦੇ ਹੁੰਦੇ ਡਿਕੋਏ ਕਸਟਮਰ, ਇੱਕ ਅਮਲੀ ਤਿਆਰ ਕਰ ਲਿਆ ਸੀ, ਉਹਨੂੰ 100 ਰੁਪਇਆ ਦਿੱਤਾ ਤੇ ਹਨੇਰਾ ਜਿਹਾ ਹੋ ਗਿਆ ਕਾਫੀ ਜਦੋਂ ਗਏ ਅਸੀਂ, ਤੇ ਉਹ ਅੱਗੇ ਭੇਜਤਾ ਦੇ ਕੇ ਅਮਲੀ, ਉਹਨੇ ਸੱਟੇ ਦੀ ਪਰਚੀ ਦੇ ਦਿੱਤੀ ਉਹਨੂੰ, ਤੇ ਉਹਨੂੰ ਪਤਾ ਲੱਗ ਗਿਆ ਵੀ ਪੁਲਿਸ, ਇਹ ਤਾਂ ਪਿੱਛੇ ਪੁਲਿਸ ਆ ਗਈ।
ਹੂੰ। ਹੂੰ।
ਉਹ ਭੱਜ ਲਿਆ ਜੀ।
ਅੱਛਾ।
ਗਨਮੈਨ ਭੱਜ ਲਏ ਮਗਰੇ ਮਗਰ, ਮੈਂ ਵੀ ਜਿੰਨਾ ਕੁ ਭੱਜਿਆ ਜਾਂਦਾ ਸੀ ਭੱਜਿਆ ਮਗਰ, ਤੇ ਇੱਕਦਮ ਮੋੜ ਮੁੜਿਆ ਉਹ ਤੇ ਗਾਇਬ ਹੀ ਹੋ ਗਿਆ।
ਅੱਛਾ।
ਇਹ ਕਮਾਲ ਹੀ ਹੋ ਗਈ ਯਾਰ ਵੀ ਬੰਦਾ ਹੁਣੇ ਭੱਜਿਆ ਜਾਂਦਾ, ਮੋੜ ਮੁੜਿਆ ਤੇ ਬੰਦਾ ਲੱਭਿਆ ਹੀ ਨਹੀਂ।
ਅੱਛਾ।
5 ਕੁ ਮਿੰਟਾਂ ਬਾਅਦ ਨਾ ਨਾਲ ਦੇ ਘਰ ਚੋਂ ਚੰਘਿਆੜਾਂ ਪੈਣ ਉੱਚੀਆਂ ਉੱਚੀਆਂ।
ਅੱਛਾ।
ਤੇ ਉਹ ਹੋਇਆ ਕੀ ਕਿ ਉਹ ਬੰਦਾ ਜਿਹੜਾ ਬਾਣੀਆ ਸੀ ਭੱਜਿਆ ਜਾਂਦਾ ਨਾ, ਕੰਧ ਉੱਤੋਂ ਦੀ ਛਾਲ ਮਾਰ ਗਿਆ ਕਿਸੇ ਘਰੇ।
ਹੂੰ।
ਤੇ ਉਹ ਜਿਹੜੇ ਬੰਦੇ ਸੀਗੇ ਉਹਨਾਂ ਦੀ ਕਿਸੇ ਨਾਲ ਲੜਾਈ ਹੋ ਕੇ ਹਟੀ ਸੀ, ਤਿੰਨ ਪਿਓ ਪੁੱਤ ਪਏ ਸੀ, ਡਾਂਗਾਂ ਸਿਰਹਾਣੇ ਰੱਖੀਆਂ ਹੋਈਆਂ ਸੀ ਉਹਨਾਂ ਨੇ।
ਅੱਛਾ।
ਉਹਨਾਂ ਦੇ ਭਾਅ ਦਾ ਕਿ ਦੂਜੇ ਬੰਦੇ ਆ ਗਏ ਬਾਹਰਲੇ, ਹਨਾ।
ਹੂੰ।
ਉਹਨੇ ਭਾਈ ਲੈਂਦੇ ਢਾਹ ਲਿਆ ਬਾਈ, ਉਹ ਜਿਉਂ ਡਾਂਗਾਂ ਨਾਲ ਕੁੱਟਣਾ ਸ਼ੁਰੂ ਕੀਤਾ। ਜਦੋਂ ਅਸੀਂ ਵੀ ਗਏ ਅੰਦਰ ਬਾਹਰ ਖੁਲਾ ਕੇ, ਤੇ ਉਹ ਵਿਚਾਰਾ ਨਾ ਰੋਈ ਜਾਵੇ ਉੱਚੀ ਉੱਚੀ, ਕਹਿੰਦਾ ਮਾਰਤਾ ਜਲਾਦਾਂ ਨੇ, ਕਹਿੰਦਾ ਬਾਂਹ ਲਮਕੀ ਹੋਈ ਟੁੱਟੀ ਹੋਈ ਵਿਚਾਰੇ ਦੀ, ਕਹਿੰਦਾ ਜੀ ਇੰਨਾ ਤਾਂ ਤੁਸੀਂ ਵੀ ਨਹੀਂ ਕੁੱਟਣਾ ਸੀ ਮੈਨੂੰ ਜਿੰਨਾ ਜਿੰਨਾ ਤੇ ਅੱਧਾ ਪਿੰਡ ਇਕੱਠਾ ਹੋ ਗਿਆ।
ਜਿੰਨਾ ਰੱਬ ਨੇ ਕਟਵਾਤਾ।
ਚਲੋ ਉਹ ਕਹਿੰਦੇ ਚਲੋ ਰੱਬ ਨੇ ਸਜ਼ਾ ਦੇਤੀ ਇਹਨੂੰ, ਇੱਕ ਵਾਰੀ ਤੁਸੀਂ ਮਾਫੀ ਦਿਓ ਉਹਨੂੰ। ਮੈਂ ਕਿਹਾ ਹੁਣ ਦੇਖ ਲਿਆ ਮੈਂ ਤਾਂ ਡਾਕਟਰੀ ਸਹਾਇਤਾ ਦੀ ਲੋੜ ਆ।
ਹਾਂ।
ਚਲੋ ਮੈਂ ਕਿਹਾ ਫਿਰ ਉਹ ਕਹਿੰਦੇ ਵੀ ਇਹਨੂੰ ਤਾਂ ਰੱਬ ਨੇ ਸਜ਼ਾ ਦੇਤੀ ਮਾੜੇ ਕੰਮ ਦੀ, ਛੱਜ ਬੰਨਤਾ ਰੱਬ ਨੇ।
ਇਹ ਤਾਂ ਰੱਬ ਨੇ ਛੱਜ ਬੰਨਤਾ। <laughs>